ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਬਿਓ ਯਾਰ, ਇੱਕ ਗੱਲ ਦੱਸੋ, ਸਿੱਖ ਧਰਮ ਦੇ ਨਾਂ ਦੇ ਉੱਤੇ ਪੰਜਾਬੀ ਫਿਲਮਾਂ ਬਣਾਉਣ ਵਾਲੇ ਜਿਹੜੇ ਸਾਡੇ ਐਕਟਰ ਆ, ਭਾਵੇਂ ਉਹ ਗਿੱਪੀ ਹੋਵੇ ਐ, ਭਾਵੇਂ ਤਰਸੇਮ ਜੱਸੜ ਹੋਵੇ, ਕੋਈ ਵੀ ਹੋਵੇ, ਫਿਲਮਾਂ ਬਣਾਉਣੀਆਂ ਚਾਹੀਦੀਆਂ, ਆਪਾਂ ਇਹਦੇ ਵਿਰੋਧ 'ਚ ਨਹੀਂ, ਕਿਉਂਕਿ ਇਹ ਬੰਦਿਆਂ ਦੀ ਵੀ ਫਿਲਮਾਂ ਤੋਂ ਸਿੱਖਿਆ ਮਿਲਦੀ ਹੈ, ਸਾਡੇ ਸਿੱਖ ਧਰਮ ਬਾਰੇ ਪਤਾ ਲੱਗਦਾ। ਪਰ ਇਹ ਫਿਲਮਾਂ ਬਣਾਉਣ ਵਾਲਿਆਂ ਨੂੰ ਆਪ ਕਿਉਂ ਨਹੀਂ ਮੱਤ ਆਈ ਵੀ ਅਸੀਂ ਸਿੱਖੀ ਸਰੂਪ 'ਚ ਕਦੋਂ ਹੋਵਾਂਗੇ, ਅਸੀਂ ਕੇਸ ਦਾੜੇ ਕਦੋਂ ਰੱਖਾਂਗੇ? ਦੱਸੋ, ਆਪ ਤਾਂ ਇਹ ਫਿਲਮਾਂ ਬਣਾ ਕੇ ਪੈਸੇ ਕਮਾ ਲਏ ਤੇ ਪਾਸੇ ਹੋ ਗਏ, ਆਪ ਤਾਂ ਇਹਨਾਂ ਨੂੰ ਮੱਤ ਆਈ ਨਾ, ਆਪ ਤਾਂ ਇਹਨਾਂ ਨੇ ਅੰਮ੍ਰਿਤ ਛਕਿਆ ਨਹੀਂ, ਗੁਰੂ ਵਾਲੇ ਬਣੇ ਨਹੀਂ, ਦਾੜੇ ਪ੍ਰਕਾਸ਼ ਕੀਤੇ ਨਹੀਂ। ਦੱਸੋ, ਇਹਨਾਂ ਨੂੰ ਆਪ ਨੂੰ ਇਹਨਾਂ ਨੂੰ ਮੱਤ ਕਦੋਂ ਆਊਗੀ? ਇਹ ਬਹੁਤ ਵੱਡਾ ਵਿਸ਼ਾ ਯਾਰ। ਹਾਂਜੀ, ਵੇਖੋ ਤੁਸੀਂ, ਗੁਰੂ ਦੇ ਨਾਂ ਦੇ ਉੱਤੇ ਨਕਲੀਆਂ ਦਾੜੀਆਂ ਲਾ ਕੇ ਫਿਲਮਾਂ ਬਣਾਉਂਦੇ ਆਏ, ਦਸਤਾਰਾਂ ਬੰਨ੍ਹ ਕੇ ਫਿਲਮਾਂ, ਚਲੋ ਜੇ ਬਣਾ ਲੀਆਂ ਮੰਨ ਲਓ, ਫਿਰ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਨਾ? ਚਾਹੀਦੀ ਕਿ ਨਹੀਂ ਚਾਹੀਦੀ ਦੱਸੋ? ਜੇ ਚਾਹੀਦੀ ਫਿਰ ਇਹ ਆਪ ਕਿਉਂ ਨਹੀਂ ਸਿੱਖੀ ਸਰੂਪ ਚ ਆਉਂਦੇ, ਆਪ ਕਿਉਂ ਨਹੀਂ ਅੰਮ੍ਰਿਤ ਛਕਦੇ, ਆਪ ਕਿਉਂ ਨਹੀਂ ਸਿੰਘ ਸਜਦੇ? ਫਿਰ ਦੱਸੋ, ਫਿਰ ਆਪ ਇਹਨਾਂ ਦੇ ਕੇਸ ਕਿਉਂ ਕੱਟੇ ਆ? ਇਹ ਆਂਦੇ ਵੀ ਸਿੱਖੀ ਸਰੂਪ ਵਾਲੀਆਂ ਫਿਲਮਾਂ ਅਸੀਂ ਬਣਾਉਣੇ ਆ, ਲੋਕਾਂ ਨੂੰ ਸੇਧ ਮਿਲਦੀ, ਫਿਰ ਇਹਨਾਂ ਨੂੰ ਆਪ ਆਪ ਨੂੰ ਇਹਨਾਂ ਨੂੰ ਸੇਧ ਕਦੋਂ ਮਿਲੂਗੀ? ਆਪ ਇਹ ਸਿੱਖੀ ਸਰੂਪ ਦੇ ਬਾਣੇ 'ਚ ਕਦੋਂ ਆਉਣਗੇ ਬੰਦੇ? ਮੈਂ ਵਿਰੋਧ ਨਹੀਂ ਕਰਦਾ, ਪਰ ਮੈਂ ਪੁੱਛ ਰਿਹਾ ਸਵਾਲ। ਫਿਰ ਮੇਨ ਮਕਸਦ ਤਾਂ ਪੈਸੇ ਕਮਾਉਣ ਦੇ ਨਹੀਂ ਵੀ ਪੈਸੇ ਕਮਾਓ, ਫਿਲਮਾਂ ਬਣਾਓ ਬਸ। ਹਾਂ, ਜੇ ਮੈਂ ਝੂਠ ਬੋਲਿਆ ਕੋਈ ਤੇ ਮੈਨੂੰ ਤਾਂ ਦੱਸੋ, ਜੇ ਮੈਂ ਕੋਈ ਗਲਤ ਬੋਲਿਆ ਮੈਨੂੰ ਤਾਂ ਦੱਸੋ। ਦੱਸੋ, ਆ ਫਿਲਮਾਂ ਬਣਾ ਲੀਆਂ, ਦਸਤਾਰਾਂ ਕਿੱਥੇ ਗਈਆਂ ਇਹਨਾਂ ਦੀਆਂ? ਆ ਜਿਹੜੀਆਂ ਕਿਰਪਾਨਾਂ ਹੱਥਾਂ 'ਚ ਫੜੀਆਂ ਜੀ, ਕਿੱਥੇ ਗਈਆਂ ਇਹਨਾਂ ਦੀਆਂ? ਆ ਜਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੀਆਂ, ਕਿੱਥੇ ਗਏ? ਦੱਸੋ ਨਾ, ਦਮਾਲੇ ਕਿੱਥੇ ਗਏ ਇਹਨਾਂ ਦੇ? ਫਿਲਮਾਂ ਤੋਂ ਬਾਅਦ ਲਾਹ ਤੇ, ਸਿੱਟ ਤੇ, ਚੱਕ ਤੇ ਫੱਟੇ, ਕਮਾ ਲਿਆ ਪੈਸਾ। ਇਹਨਾਂ ਨੂੰ ਆਪ ਨੂੰ ਕਿਉਂ ਨਹੀਂ ਮੱਤ ਆਉਂਦੀ? ਇਹਨਾਂ ਨੂੰ ਆਪ ਨੂੰ ਅਕਲ ਕਿਉਂ ਨਹੀਂ ਆਉਂਦੀ? ਆ ਗਿੱਪੀ ਨੇ ਫਿਲਮ ਬਣਾ ਲਈ ਮੰਨ ਲਓ, ਮੈਂ ਕੋਈ ਵਿਰੋਧੀ ਨਹੀਂ ਇਹਦਾ, ਕੋਈ ਮੈਂ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਇਹਨਾਂ ਗਿੱਪੀ ਵਾਲਿਆਂ ਵਰਗਾ, ਪਰ ਜਿਹੜੇ ਫਿਲਮਾਂ ਬਣਾਉਣ ਵਾਲੇ ਆ, ਆਪ ਕਿਉਂ ਨਹੀਂ ਸਿੱਖੀ ਸਰੂਪ 'ਚ ਅੱਜ ਤੱਕ ਆਏ? ਆਪ ਫਿਲਮਾਂ ਬਣਾਉਣ ਵਾਲਿਆਂ ਨੂੰ ਆਪਾਂ ਨੂੰ ਇਹਨਾਂ ਨੂੰ ਆਪ ਕਿਉਂ ਨਹੀਂ ਮੱਤ ਆਈ ਵੀ ਅਸੀਂ ਸਿੱਖੀ ਸਰੂਪ 'ਚ ਹੋਈਏ? ਇਹਨਾਂ ਨੂੰ ਆਪਣੇ ਆਪ 'ਚ ਕਿਉਂ ਨਹੀਂ ਪਤਾ ਲੱਗਦਾ ਫਿਰ ਵੀ ਸਾਨੂੰ ਤਾਂ ਇਹ ਮੋਟੀਵੇਟ ਕਰਦੇ ਆ ਨੌਜਵਾਨਾਂ ਨੂੰ, ਹੈਂ, ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਪੁੱਤ ਵਾਰਤੇ ਆ, ਸਰਬੰਸ ਵਾਰਤਾ, ਸਾਰਾ ਕੁਝ ਵਾਰਤਾ, ਸਾਰਾ ਕੁਝ ਵੇਹਨੇ ਆ। ਫਿਰ ਇਹ ਘੋਣ ਮੋਣ ਆਪ ਪਤੰਦਰ ਫਿਰ ਸਿੱਖੀ ਸਰੂਪ ਤੋਂ ਕਿੰਨੇ ਦੂਰ ਆਏ।
ਬਾਬਿਓ ਸੱਚੀ ਗੱਲ ਆ, ਹਾਂ, ਕਿਸੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਜੋ ਕਿਹਾ ਸੱਚ ਕਿਹਾ। ਹਾਂਜੀ, ਬਣਾਓ ਫਿਲਮਾਂ, ਰੱਜ ਰੱਜ ਕੇ ਬਣਾਓ, ਪਰ ਆਪ ਸਿੱਖੀ ਸਰੂਪ ਚ ਆਓ। ਆਪ ਕਿਉਂ ਨਹੀਂ ਆਉਣੇ ਤੁਸੀਂ? ਆ ਦੱਸੋ, ਆ ਨਿਮਰਤ ਖਹਿਰਾ ਵਰਗੀ ਆ ਸਿੱਖੀ ਸਰੂਪ ਦੇ ਵਿੱਚ ਕਿੰਨੀ ਸੋਹਣੀ ਲੱਗਦੀ ਆ, ਪਰ ਇਹ ਸਿੱਖੀ ਸਰੂਪ ਚ ਆਊਗੀ ਨਾ? ਦਮਾਲਾ ਵੀ ਲਾਹ ਦੂਗੀ, ਜੋ ਚੋਲਾ ਪਾਇਆ ਇਹਨਾਂ ਨੇ ਉਸੇ ਉਸੇ ਕੱਪੜਿਆਂ 'ਚ ਆ ਜਾਣਾ, ਉਹੀ ਗੰਦੇ ਗੀਤ ਗਾਉਣੇ ਇਹਨਾਂ ਨੇ, ਉਹੀ ਕੁਝ ਕਰਨਾ ਬਾਅਦ 'ਚ, ਕਵਲ ਉਹੀ ਘੋਟਣਾ ਇਹਨਾਂ ਨੇ ਫਿਰ ਆ ਕੇ। ਧਾਰਮਿਕ ਫਿਲਮਾਂ ਬਣਾ ਕੇ ਕਵਲ ਇਹਨਾਂ ਨੇ ਪਿੱਛੇ ਉਹੀ ਘੋਟਣਾ ਪਹਿਲਾਂ ਵਾਲੇ ਹੀ, ਗੰਦ ਇਹਨਾਂ ਨੇ ਉਹੀ ਪਾਉਣਾ ਫਿਰ ਪਹਿਲਾਂ ਵਾਂਗੂ ਹੀ। ਕਹਿੰਦਾ ਗੀਤ ਆਹੀ ਨਾ ਫੀਮ ਦੀ ਡ- ਮੁੰਡਾ ਫੀਮ ਦੀ ਡਲੀ ਦੇ ਵਰਗਾ, ਦੱਸੋ ਆ ਗਿੱਪੀ ਦਾ ਹੀ ਸੀ ਨਾ? ਹੋਰ ਕਿੰਨੇ ਆਏ ਗਿੱਪੀ ਦੇ ਗੰਦੇ ਗੀਤ, ਹੁਣ ਫਿਲਮਾਂ ਬਣਾਉਂਦੇ ਆ। ਇਹਨਾਂ ਨੂੰ ਆਪ ਨੂੰ ਸੇਧ ਕਿਉਂ ਨਹੀਂ ਮਿਲੀ? ਕਹਿੰਦੇ ਨੇ ਫਿਲਮਾਂ ਤੋਂ ਨੌਜਵਾਨਾਂ ਨੂੰ ਸੇਧ ਦੇਵਾਂਗੇ ਅਸੀਂ, ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਆ। ਸੇਧ ਤਾਂ ਇਹਨਾਂ ਨੂੰ ਆਪ ਨੂੰ ਨਹੀਂ ਆਈ ਪਹਿਲਾਂ ਫਿਲਮਾਂ ਬ- ਬਣਾਉਣ ਵਾਲਿਆਂ ਨੂੰ। ਫਿਲਮਾਂ ਬਣਾਉਣ ਵਾਲਿਆਂ ਨੂੰ ਆਪ ਨੂੰ ਕਿਉਂ ਨਹੀਂ ਸੇਧ ਆਈ ਅੱਜ ਤੱਕ? ਇਹਨਾਂ ਦੇ ਖੋਪੜ 'ਚ ਕਿਉਂ ਨਹੀਂ ਇਹ ਗੱਲ ਵੜੀ ਫਿਰ? ਇਹਦਾ ਮਤਲਬ ਇਹ ਆਪ ਚਾਰ ਪੈਸੇ ਕਮਾ ਕੇ ਫਿਲਮਾਂ ਤੋਂ ਕਰੋੜਾਂ ਰੁਪਈਏ ਕਮਾ ਕੇ ਆਪ ਪਾਸੇ ਹੋ ਜਾਣਗੇ, ਆਪਦੀਆਂ ਦਸਤਾਰਾਂ ਲਾਹ ਦੇਣਗੇ। ਹਾਂ, ਨਕਲੀ ਦਾੜ੍ਹੀਆਂ ਲਾਈ ਬੈਠੇ ਆ, ਫਿਰ ਅਸਲੀਆਂ ਦਾੜ੍ਹੀਆਂ ਇਹਨਾਂ ਦੇ ਮੂੰਹ ਤੇ ਕਦੋਂ ਆਉਣਗੀਆਂ ਫਿਲਮਾਂ ਫਿਲਮਾਂ ਬਣਾਉਣ ਵਾਲਿਆਂ ਦੇ? ਦੱਸੋ। ਇਹ ਸਿੱਖੀ ਇਹ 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 ਇਹ- ਇਹ ਫਿਰ ਕੀ ਹੈ ਫਿਰ ਦੱਸੋ? ਇਹ ਸੱਚੀ ਗੱਲ ਆ, ਮੈਨੂੰ ਪਤਾ ਬਰੇ- ਬਹੁਤ ਬੰਦਿਆਂ ਨੂੰ ਮਿਰਚਾਂ ਲੱਗਣਗੀਆਂ, ਹੋ ਸਕਦੇ ਬੜੇ ਮੈਨੂੰ ਗਾਲਾਂ ਵੀ ਕੱਢਣ ਆ ਕੇ, ਪਰ ਜੋ ਕਿਹਾ ਸੱਚ ਕਿਹਾ। ਇਹ ਫਿਲਮਾਂ ਬਣਾਉਣ ਵਾਲਿਆਂ ਨੂੰ ਆਪ ਨੂੰ ਤਾਂ ਇਹਨਾਂ ਨੂੰ ਮੱਤ ਨਾ ਆਈ ਸਾਰੀ ਉਮਰ, ਠੀਕ ਹੈ ਨਾ? ਦੋ ਚਾਰਾਂ ਸਾਲਾਂ ਪਿੱਛੋਂ ਧਾਰਮਿਕ ਫਿਲਮਾਂ ਕਰਾ ਦਿੰਦੇ ਤੇ ਆਪ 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 ਇਹਨਾਂ ਦੇ ਜੀਵਨ 'ਚ ਕੋਈ ਸੇਧ ਨਹੀਂ। ਆਪ ਉਹੀ ਲੁੱਚਪੁਣਾ ਕਰਦੇ, ਆਪ ਉਹੀ ਗੰਦੇ ਗੀਤ ਗਾਉਂਦੇ ਆ। ਅਖੇ ਧਾਰਮਿਕ ਫਿਲਮਾਂ ਤੋਂ ਸੇਧ ਮਿਲੂਗੀ, ਸੇਧ ਵੀ ਤੁਹਾਨੂੰ ਤਾਂ ਸੇਧ ਮਿਲੀ ਨਹੀਂ ਅੱਜ ਤੱਕ। ਤੁਸੀਂ ਤਾਂ ਉਵੇਂ ਤੁਰੇ ਫਿਰਦੇ ਹੋ, ਤੁਸੀਂ ਤਾਂ ਨੁਗਰੇ ਤੁਰੇ ਫਿਰਦੇ ਹੋ, ਤੁਸੀਂ ਕਿਉਂ ਨਹੀਂ ਅੰਮ੍ਰਿਤ ਛਕਿਆ, ਗੁਰੂ ਵਾਲੇ ਨਹੀਂ ਬਣੇ ਤੁਸੀਂ? ਸਾਡਾ ਵਿਰੋਧ ਨਹੀਂ ਕਿਸੇ ਨਾਲ, ਅਸੀਂ ਕਹਿੰਦੇ ਵੀ ਜੇ ਫਿਲਮਾਂ ਬਣਾਉਣੀਆਂ ਪਹਿਲਾਂ ਆਪ ਬਣੋ ਗੁਰੂ ਵਾਲੇ। ਅਵਰ ਉਪਦੇਸੇ ਆਪ ਨਾ ਕਰੇ, ਆਪ ਤੇ ਜਾਪ ਤੇ ਜਨਮੇ ਮਰੇ। ਇਹ ਪੰਕਤੀ ਇਹਨਾਂ ਢੁਕਦੀ ਕਿ ਨਹੀਂ ਢੁਕਦੀ ਦੱਸੋ? ਸਾਰੇ ਭਰਾ ਸ਼ੇਅਰ ਕਰ ਦਿਓ ਪਿਆਰ ਕਰਨ ਵਾਲੀ ਵੀਡੀਓ ਨੂੰ। ਆਪ ਉਹੀ ਕੰਜਰਪੁਣਾ ਕਰਦੇ ਆ, ਫਿਰ ਕੰਜਰਖਾਨਾ ਕਰਦੇ ਆ ਜਾ ਕੇ ਪਿੱਛੇ ਜਾ ਕੇ, ਫਿਰ ਗੰਦੇ ਗੀਤ ਗਾਉਂਦੇ, ਸਾਰਾ ਕੁਝ ਕਰਦੇ ਆ।